ਤੁਸੀਂ ਤੇ ਆਪਣੇ ਨਾਂ ਦੇ ਨਾਲ ਵੀ ਕਿਸਾਨ ਸਿਮਰਨਜੀਤ ਸਿੰਘ ਮਾਨ ਲਿਖਦੇ ਹੋ, ਪਰ ਅੱਜ ਕੱਲ੍ਹ ਤੁਹਾਡੀ ਇੱਕ ਕਲਿੱਪ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਤੁਸੀਂ ਕਹਿੰਦੇ ਹੋ ਟਕੇ ਟਕੇ ਦੇ ਲੋਕ ਉਹਨਾਂ ਦਾ ਵਿਰੋਧ ਕਰਦੇ ਨੇ। ਇਹ ਗੱਲ ਸਿੱਧੀ ਕਿਸਾਨਾਂ ਦੇ ਨਾਲ ਜੁੜਦੀ ਹੈ। ਇੱਕ ਪਾਸੇ ਤੁਸੀਂ ਆਪਣੇ ਆਪ ਨੂੰ ਕਿਸਾਨਾਂ ਦਾ ਰਾਖਾ ਕਹਿੰਦੇ ਹੋ ਤੇ ਦੂਜੇ ਪਾਸੇ ਟਕੇ ਟਕੇ ਦੀ ਗੱਲ ਕਹਿੰਦੇ ਹੋ ਉਹਨਾਂ ਨੂੰ।
ਟਕੇ ਟਕੇ ਦੇ ਬੀਜੇਪੀ ਦੇ ਬੰਦੇ ਰਲ ਗਏ ਆ ਵਿੱਚ। ਕਿਸਾਨਾਂ ਦੀ ਗੱਲ ਮੈਂ ਆਪਣੇ ਆਪ ਨੂੰ ਥੋੜੀ ਗਾਲ ਕੱਢੂੰਗਾ। ਟਕੇ ਟਕੇ ਦੇ ਇਹ ਬੀਜੇਪੀ ਦੇ ਜਿਹੜੇ ਹੈਗੇ ਆ, ਉਹ ਹੁਣ ਉਹਨਾਂ ਦੀਆਂ ਮੋਟਰਾਂ 'ਚ ਚੜ੍ਹ ਗਏ ਆ। ਤੇ ਇੱਕ ਮਹਾਰਾਣੀ ਸਾਹਿਬ ਹੈ, ਇਹਨਾਂ ਨੂੰ ਬੀਜੇਪੀ ਤੋਂ ਦੂਰ ਰਹਿਣਾ ਚਾਹੀਦਾ ਸੀਗਾ। ਟਕੇ ਟਕੇ ਦੇ ਬੰਦੇ ਆ ਤੇ ਟਕੇ ਟਕੇ ਬੰਦਿਆਂ ਨੂੰ ਆਪਣੀਆਂ ਮੋਟਰਾਂ ਤੇ ਚੜ੍ਹਾ ਲਿਆ, ਆਪਣੇ ਮਹਿਲਾਂ ਦੇ ਵਿੱਚ ਚੜ੍ਹਾ ਲਿਆ। ਇਹ ਤਾਂ ਮੈਨੂੰ ਬਦਨਾਮ ਕਰਨ ਦੇ ਲਈ ਵਿੱਚ ਕਿਸਾਨ ਕਹਿਤਾ। ਮੇਰਾ ਮਤਲਬ ਮੈਂ ਤਾਂ ਕਦੇ ਕਿਸਾਨ ਦੇ ਖਿਲਾਫ ਕਦੇ ਵੀ ਨਹੀਂ ਟਕੇ ਟਕੇ ਦੇ ਕਿਹਾ। ਉਹ ਤਾਂ ਬੜੇ ਤਕੜੇ ਹੈ, ਅਸੀਂ ਆਪ ਕਿਸਾਨ ਹੈ, ਅਸੀਂ ਜ਼ਮੀਨਾਂ ਬਣਾਈਆਂ, ਰਾਜ ਕੀਤਾ ਹੈ, ਜ਼ਮੀਨਾਂ ਮੁਗਲਾਂ ਤੋਂ ਖੋਹ ਕੇ ਬਣਾਈਆਂ, ਤੇ ਅਸੀਂ ਆਪਣੇ ਆਪ ਨੂੰ ਟਕੇ ਟਕੇ ਥੋੜੀ ਕਹਾਂਗੇ।
ਗੁਰਮੀਤ ਸਿੰਘ ਮੀਤ ਹੇਅਰ ਉਹ ਕਹਿੰਦੇ ਨੇ ਵੀ ਮਾਨ ਸਾਹਿਬ ਪਿਛਲੀ ਵਾਰ ਜਿੱਤ ਗਏ, ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀ, ਉਹ ਕਤਲ ਨੂੰ ਕਿਤੇ ਹਮਦਰਦੀ ਮਾਨ ਸਾਹਿਬ ਨਾਲ ਚਲੀ ਗਈ।
ਹੁਣ ਤੁਸੀਂ ਮੈਦਾਨ 'ਚ ਆਏ ਹੋ, ਹੁਣ ਦੇਖ ਲਿਓ।
ਉਹ ਕਹਿੰਦੇ ਮਾਨ ਸਾਹਿਬ ਦੇ ਤਾਂ ਆਪਦੇ ਕਾਡਰ ਦੀ 50,000 ਵੋਟ ਆ, ਉਹੀ ਪੈਣੀ ਆ। ਮੀਤ ਹੇਅਰ ਤਾਂ ਕਹਿੰਦੇ ਇਹਨਾਂ ਨੂੰ ਮਾਨ ਸਾਹਿਬ।
ਮੈਂ ਨਾ ਇਹਨਾਂ ਨਾਲ ਬਹਿਸਿਆ ਨਹੀਂ ਕਦੇ, ਇਹੋ ਜਿਹੇ ਲੋਕਾਂ ਨੂੰ। ਨੋ, ਇਹ ਬਹਿਸਣਯੋਗ ਹੈ ਨਹੀਂ ਗੇ। ਮੇਰਾ ਮਤਲਬ ਨਹੀਂ ਹੈ ਕਿ ਇਹੋ ਜਿਹੇ ਬੰਦਿਆਂ ਦੇ ਨਾਲ ਉਲਝਣਾ। ਆਮ ਪਾਰਟੀ ਨੇ ਕਹਿਤਾ ਹਰੇਕ ਬੀਬੀ ਦੇ ਬੋਝੇ ਦੇ ਵਿੱਚ ਚੜ੍ਹਦੇ ਮਹੀਨੇ 1000 ਰੁਪਈਆ ਆ ਜਾਇਆ ਕਰੂਗਾ। ਇਹ ਗਲਤ ਤੇ ਝੂਠੇ ਵਾਅਦੇ ਕਰਨੇ। ਮੇਰਾ ਮਤਲਬ ਹੈ ਐਤਕੀ ਲੋਕਾਂ ਨੂੰ, ਇਹਨਾਂ ਪਾਰਟੀਆਂ ਨੂੰ ਚੰਗੀ ਤਰ੍ਹਾਂ ਸਬਕ ਸਿਖਾਉਣਾ ਚਾਹੀਦਾ ਹੈ।
ਸੁਖਪਾਲ ਸਿੰਘ ਖਹਿਰਾ ਇੱਥੇ ਸੰਗਰੂਰ ਚੋਣ ਲੜ ਰਹੇ ਨੇ, ਤਾਂ ਬਹੁਤ ਸਾਰਾ ਤੁਹਾਡਾ ਕਾਡਰ ਹੋਵੇ, ਚਾਹੇ ਤੁਹਾਡੀਆਂ ਸੋਸ਼ਲ ਮੀਡੀਆ ਤੇ ਤੁਹਾਡੇ ਜਿਹੜੇ ਸਮਰਥਕ ਆ, ਉਹ ਕਹਿੰਦੇ ਆ ਵੀ ਖਹਿਰਾ ਮਾਨ ਸਾਹਿਬ ਦੇ ਵਿਰੁੱਧ ਨਾ ਚੋਣ ਲੜਨ, ਕਿਉਂ ਨਾ ਲੜਨ? ਉਹ ਕਹਿੰਦੇ ਅੱਜ ਤੱਕ ਮੈਂ ਕਦੇ ਕਿਹਾ, ਮਾਨ ਸਾਹਿਬ ਦੀ ਪਾਰਟੀ ਵੀ ਤਾਂ ਭੁਲੱਥ ਤੋਂ ਆ ਕੇ ਚੋਣ ਲੜਦੀ ਰਹੀ ਹੈ। ਕਹਿੰਦੇ ਡੈਮੋਕ੍ਰੇਸੀ ਦੇ ਵਿੱਚ ਹੱਕ ਤਾਂ ਹੈ ਸਭ ਨੂੰ ਲੜਨ ਦਾ, ਪਰ ਮੇਰਾ ਇਸ ਗੱਲ ਦਾ ਵਿਰੋਧ ਕਿਉਂ ਕਿ ਖਹਿਰਾ ਸਾਹਿਬ ਕਿਉਂ ਨਾ ਲੜਨ?
ਮੇਰੇ ਮੂੰਹ ਤੋਂ ਕੋਈ ਇਹੋ ਜਿਹੀ ਗੱਲ ਸੁਣੀ ਹੈ ਕਿ ਇਹ ਖਹਿਰੇ ਨੂੰ ਵੋਟ ਨਾ ਪਾਓ? ਮੈਂ ਕਿਸੇ ਵਿਰੋਧੀ ਦੇ ਖਿਲਾਫ ਬੋਲਿਆ? ਮੈਂ ਇਸ਼ੂਜ਼ ਦੇ ਉੱਤੇ, ਮੁੱਦਿਆਂ ਦੇ ਬੋਲ ਰਿਹਾ।
ਸੰਗਰੂਰ ਤੋਂ ਮੌਜੂਦਾ ਸੰਸਦ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਇੱਕ ਵਾਰ ਸਿਮਰਨਜੀਤ ਸਿੰਘ ਮਾਨ ਇੱਕ ਵਾਰ ਫਿਰ ਮੈਦਾਨ ਦੇ ਵਿੱਚ ਨੇ, ਸਾਡੇ ਨਾਲ ਨੇ। ਇਸ ਵਕਤ ਧਨੌਲੇ ਪਿੰਡ ਦੀ ਸੱਥ ਦੇ ਵਿੱਚ ਨੇ, ਭਾਰੀ ਹੁੰਗਾਰਾ ਉਹਨਾਂ ਨੂੰ ਮਿਲ ਰਿਹਾ ਤੇ ਗੱਲਬਾਤ ਕਰਦੇ ਹਾਂ। ਕੀ ਹਾਲ ਚਾਲ ਹੈ ਮਾਨ ਸਾਹਿਬ?
ਮਿਹਰਬਾਨੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇੰਟਰਵਿਊ ਇੰਨੀ ਗਰਮੀ 'ਚ ਕਰਨ ਆਏ ਹੋ, ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੀ।
ਤੁਸੀਂ ਬਜ਼ੁਰਗ ਹੋ, ਮੈਨੂੰ ਲੱਗਦਾ ਤੁਸੀਂ ਗਰਮੀ ਵੱਧ ਮੰਨਦੇ ਹੋਵੋਗੇ ਸਾਡੇ ਨਾਲੋਂ।
<laughs> ਮੈਂ ਤਾਂ ਝੱਲਦਾ, ਮੇਰਾ ਤਾਂ ਇਹ ਕਿੱਤਾ ਹੈ, ਤੁਹਾਡਾ ਕਿੱਤਾ ਥੋੜ੍ਹੀ ਹੈ ਗਰਮੀ ਝੱਲਣ ਦਾ। ਤੁਸੀਂ ਤਾਂ ਏਅਰ ਕੰਡੀਸ਼ਨ 'ਚ ਬੈਠਣ ਵਾਲੇ ਅਫਸਰ ਹੋ, ਬਾਬੂ ਹੋ, ਤੇ ਮੇਰਾ ਤਾਂ ਇਹ ਕਿੱਤਾ ਇੱਥੇ।
ਪਾਰਲੀਮੈਂਟ 'ਚ ਨਹੀਂ ਲੱਗੇ ਸੀ?
ਆਹ ਪਾਰਲੀਮੈਂਟ 'ਚ ਥੋੜ੍ਹੇ ਚਿਰ ਲਈ ਜਾਈਦਾ ਹੈ, ਪਰ ਮੇਰਾ ਤਾਂ ਲੋਕਾਂ ਦੇ ਵਿੱਚ ਰਹਿੰਦਾ ਨਾ, ਜ਼ਿਆਦਾ ਤਾਂ ਮੇਰਾ ਸਮਾਂ ਬਾਹਰ ਹੀ ਰਹਿੰਦਾ।
ਤੁਹਾਡੇ ਵਾਂਗੂ ਅਸੀਂ ਵੀ ਫੀਲਡ 'ਚ ਹੀ ਹੁੰਦੇ ਹਾਂ ਜ਼ਿਆਦਾਤਰ। ਅੱਛਾ ਮਾਨ ਸਾਹਿਬ, ਕੀ ਲੱਗਦਾ ਇਕੱਠ ਲੋਕਾਂ ਦਾ ਵਧੀਆ ਲੱਗਾ, ਹੌਸਲਾ ਮਿਲਦਾ, ਕੀ ਲੱਗਦਾ, ਕੀ ਕਹਿੰਦੇ ਆ ਲੋਕ?
ਹਾਂ, ਬਹੁਤ ਹੌਸਲਾ ਜੀ। ਅਸੀਂ ਕੰਮ ਕੀਤਾ, ਸਾਡੇ ਕੋਲੇ ਮੁੱਦੇ ਹੈਗੇ ਹੈ, ਅਸੀਂ ਲੋਕਾਂ ਦੀ ਗੱਲ ਕਰਦੇ ਹਾਂ, ਕਿਸਾਨਾਂ ਦੀ ਗੱਲ ਕਰਦੇ ਹਾਂ, ਗਰੀਬ ਮਜ਼ਦੂਰ ਦੀ ਗੱਲ ਕਰਦੇ ਹਾਂ, ਜਿਹੜੀਆਂ ਬੀਬੀਆਂ ਦੇ ਕੋਲੇ ਗੈਸ ਹੈ ਨਹੀਂ ਤੇ ਮਿੱਟੀ ਦੇ ਤੇਲ ਦਾ ਚੁੱਲ੍ਹਾ ਹੈ ਨਹੀਂ, ਜਿਨ੍ਹਾਂ ਨੂੰ ਲੱਕੜਾਂ ਬਾਹਰੋਂ ਲਿਆਉਣੀਆਂ ਪੈਂਦੀਆਂ, ਜਿਨ੍ਹਾਂ ਨੂੰ ਪੱਠੇ ਬਾਹਰੋਂ ਲੈ ਕੇ ਆਉਣੇ ਪੈਂਦੇ ਹੈ, ਜਿਨ੍ਹਾਂ ਦਾ ਇੱਕੋ ਹੀ ਕਮਰਾ ਹੈ, ਉਹਦੇ 'ਚ ਮੀਆਂ ਬੀਬੀ ਸੌਂਦੇ ਹੈ, ਉਹਦੇ ਵਿੱਚ ਹੀ ਮੁੰਡਾ ਤੇ ਨੂੰਹ ਸੌਂਦੇ ਹੈ, ਜੇ ਧੀ ਆ ਜੇ ਤੇ ਜਵਾਈ ਵੀ ਉੱਥੇ, ਤੇ ਕੜਾਕੇ ਦੀ ਠੰਡ ਦੇ ਵਿੱਚ ਮੱਝ ਤੇ ਡੰਗਰ ਵੀ ਉਸੇ ਕਮਰੇ 'ਚ। ਇਹੋ ਜਿਹੀ ਜ਼ਿੰਦਗੀ ਮੈਂ ਨਹੀਂ ਦੇਖੀ ਹੈਗੀ, ਜਿਹੜੀ ਅਸੀਂ ਇਹ ਕਹਿੰਦੇ ਆ ਸਾਨੂੰ ਆਜ਼ਾਦੀ ਮਿਲੀ ਹੈ, ਪਰ ਕੋਈ ਆਜ਼ਾਦੀ ਅਜ਼ੂਦੀ ਨਹੀਂ ਮਿਲੀ। ਇਹਦੇ ਨਾਲੋਂ ਬਰਤਾਨੀਆ ਦਾ ਰਾਜ ਕਿਤੇ ਅੱਛਾ ਸੀ ਤੇ ਨੌਕਰੀਆਂ ਮਿਲਦੀਆਂ ਸੀ। ਸਾਰੀ ਬੇਰੁਜ਼ਗਾਰੀ ਹੋਈ ਪਈ ਆ। ਦੇਖੋ ਮੁੰਡੇ ਨੌਜਵਾਨ, ਕਿਸੇ ਨੂੰ ਨੌਕਰ ਨਹੀਂ ਰੱਖਿਆ। ਮੋਦੀ ਨੇ ਪ੍ਰੋਮਿਸ ਕਰਤਾ ਕਿ ਮੈਂ 20 ਕਰੋੜ ਨੌਕਰੀਆਂ ਦਊਂਗਾ। ਆਮ ਪਾਰਟੀ ਨੇ ਕਹਿਤਾ ਹਰੇਕ ਬੀਬੀ ਦੇ ਬੋਝੇ ਦੇ ਵਿੱਚ ਚੜ੍ਹਦੇ ਮਹੀਨੇ 1000 ਰੁਪਈਆ ਆ ਜਾਇਆ ਕਰੂਗਾ। ਇਹ ਗਲਤ ਤੇ ਝੂਠੇ ਵਾਅਦੇ ਕਰਨੇ, ਮੇਰਾ ਮਤਲਬ ਹੈ ਐਤਕੀ ਲੋਕਾਂ ਨੂੰ ਇਹਨਾਂ ਪਾਰਟੀਆਂ ਨੂੰ ਚੰਗੀ ਤਰ੍ਹਾਂ ਸਬਕ ਸਿਖਾਉਣਾ ਚਾਹੀਦਾ ਹੈ। ਕਾਂਗਰਸ ਨੂੰ ਵੀ, ਜਿਸ ਇੰਦਰਾ ਗਾਂਧੀ ਨੇ ਕਿਹਾ ਸੀ ਹਰੇਕ ਕੇ ਲਈ ਹਮ ਕਪੜਾ, ਰੋਟੀ, ਮਕਾਨ ਦੇਂਗੇ, ਕਿਸੇ ਦੇ ਕੋਲੇ ਰੋਟੀ, ਕਪੜਾ, ਮਕਾਨ ਨਹੀਂ ਹੈ। ਸਾਰੇ ਝੂਠੇ ਵਾਅਦੇ ਕੀਤੇ ਹੋਏ ਆ।
ਅੱਛਾ ਮਾਨ ਸਾਹਿਬ, ਤੁਸੀਂ ਕਿਸਾਨਾਂ ਦੀ ਗੱਲ ਕੀਤੀ, ਤੁਸੀਂ ਤੇ ਆਪਣੇ ਨਾਂ ਦੇ ਨਾਲ ਵੀ ਕਿਸਾਨ ਸਿਮਰਨਜੀਤ ਸਿੰਘ ਮਾਨ ਲਿਖਦੇ ਹੋ, ਪਰ ਅੱਜ ਕੱਲ੍ਹ ਤੁਹਾਡੀ ਇੱਕ ਕਲਿੱਪ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਤੁਸੀਂ ਕਹਿੰਦੇ ਹੋ ਕਿ ਪ੍ਰਨੀਤ ਕੌਰ ਇੱਜ਼ਤਦਾਰ ਘਰ ਦੀ ਬੀਬੀ ਆ ਤੇ ਉਹਨੂੰ ਬੀਜੇਪੀ ਦੇ ਵਿੱਚ ਨਹੀਂ ਸੀ ਜਾਣਾ ਚਾਹੀਦਾ, ਤਾਂ ਕਰਕੇ ਹੁਣ ਟਕੇ ਟਕੇ ਦੇ ਲੋਕ ਉਹਨਾਂ ਦਾ ਵਿਰੋਧ ਕਰਦੇ ਨੇ। ਇਹ ਗੱਲ ਸਿੱਧੀ ਕਿਸਾਨਾਂ ਦੇ ਨਾਲ ਜੁੜਦੀ ਹੈ। ਇੱਕ ਪਾਸੇ ਤੁਸੀਂ ਆਪਣੇ ਆਪ ਨੂੰ ਕਿਸਾਨਾਂ ਦਾ ਰਾਖਾ ਕਹਿੰਦੇ ਹੋ ਤੇ ਦੂਜੇ ਪਾਸੇ ਟਕੇ ਟਕੇ ਦੀ ਗੱਲ ਕਹਿੰਦੇ ਹੋ ਉਹਨਾਂ ਨੂੰ।
ਟਕੇ ਟਕੇ ਦੇ ਬੀਜੇਪੀ ਦੇ ਬੰਦੇ ਰਲ ਗਏ ਆ ਵਿੱਚ। ਕਿਸਾਨਾਂ ਦੀ ਗੱਲ ਮੈਂ ਆਪਣੇ ਆਪ ਨੂੰ ਥੋੜ੍ਹੀ ਗਾਲ ਕੱਢੂੰਗਾ। ਟਕੇ ਟਕੇ ਦੇ ਇਹ ਬੀਜੇਪੀ ਦੇ ਜਿਹੜੇ ਹੈਗੇ ਆ, ਉਹ ਹੁਣ ਉਹਨਾਂ ਦੀਆਂ ਮੋਟਰਾਂ 'ਚ ਚੜ੍ਹ ਗਏ ਆ। ਤੇ ਇੱਕ ਮਹਾਰਾਣੀ ਸਾਹਿਬ ਹੈ, ਇਹਨਾਂ ਨੂੰ ਬੀਜੇਪੀ ਤੋਂ ਦੂਰ ਰਹਿਣਾ ਚਾਹੀਦਾ ਸੀਗਾ। ਟਕੇ ਟਕੇ ਦੇ ਬੰਦੇ ਆ, ਤੇ ਟਕੇ ਟਕੇ ਬੰਦਿਆਂ ਨੂੰ ਆਪਣੀਆਂ ਮੋਟਰਾਂ ਤੇ ਚੜ੍ਹਾ ਲਿਆ, ਆਪਣੇ ਮਹਿਲਾਂ ਦੇ ਵਿੱਚ ਚੜ੍ਹਾ ਲਿਆ। ਇਹ ਤਾਂ ਮੈਨੂੰ ਬਦਨਾਮ ਕਰਨ ਦੇ ਲਈ ਵਿੱਚ ਕਿਸਾਨ ਕਹਿਤਾ, ਕਿਸਾਨਾਂ ਲਈ ਤਾਂ
ਪਰ ਤੁਹਾਡੀ ਗੱਲ ਨੂੰ ਤੁਹਾਨੂੰ ਲੱਗਦਾ ਵੀ ਪ੍ਰੋਜੈਕਟ ਕੀਤਾ ਜਾ ਰਿਹਾ ਕਿਸੇ ਹੋਰ ਵੇ ਦੇ ਵਿੱਚ?
ਹੋਰ ਮੇਰਾ ਮਤਲਬ ਮੈਂ ਤਾਂ ਕਦੇ ਕਿਸਾਨ ਦੇ ਖਿਲਾਫ ਕਦੇ ਵੀ ਨਹੀਂ ਟਕੇ ਟਕੇ ਤੇ ਕਿਹਾ। ਉਹ ਤਾਂ ਬੜੇ ਤਕੜੇ ਹੈ, ਅਸੀਂ ਆਪ ਕਿਸਾਨ ਹੈ, ਅਸੀਂ ਜ਼ਮੀਨਾਂ ਬਣਾਈਆਂ, ਰਾਜ ਕੀਤਾ ਹੈ, ਜ਼ਮੀਨਾਂ ਮੁਗਲਾਂ ਤੋਂ ਖੋਹ ਕੇ ਬਣਾਈਆਂ, ਤੇ ਅਸੀਂ ਆਪਣੇ ਆਪ ਨੂੰ ਟਕੇ ਟਕੇ ਥੋੜ੍ਹੀ ਕਹਾਂਗੇ। ਹਾਂਜੀ,
ਅੱਛਾ ਮਾਨ ਸਾਹਿਬ, ਤੁਹਾਡੇ ਵਿਰੋਧੀ ਨੇ, ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਗੁਰਮੀਤ ਸਿੰਘ ਮੀਤ ਹੇਅਰ, ਉਹ ਕਹਿੰਦੇ ਨੇ ਵੀ ਮਾਨ ਸਾਹਿਬ ਪਿਛਲੀ ਵਾਰ ਜਿੱਤ ਗਏ, ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀ, ਉਹ ਕਤਲ ਨੂੰ ਕਿਤੇ ਹਮਦਰਦੀ ਮਾਨ ਸਾਹਿਬ ਨਾਲ ਚਲੀ ਗਈ। ਤੁਹਾਨੂੰ ਲੱਗਦਾ ਇਸ ਤਰ੍ਹਾਂ ਦੀ ਸਟੇਟਮੈਂਟ ਸਿਆਸਤ ਦੇ ਵਿੱਚ ਕੀ ਕਿਸੇ ਦੇ ਕਤਲ ਨੂੰ ਕਿਸੇ ਸਿਆਸੀ ਮਫਾਦ ਲਈ ਵਰਤਿਆ ਜਾ ਸਕਦਾ?
ਨਹੀਂ ਵਰਤਿਆ ਜਾ ਸਕਦਾ, ਪਰ ਉਹਨਾਂ ਨੂੰ ਕਹੋ ਕਿ ਹੁਣ ਤੁਹਾਡੇ ਇੰਡੀਅਨ ਗਵਰਨਮੈਂਟ ਨੇ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਰਵਾਤਾ ਹੈ, ਮਲਿਕ ਨੂੰ ਮਰਵਾਤਾ ਹੈ, ਸੁਖਦੂਲ ਸਿੰਘ ਨੂੰ ਮਰਵਾਤਾ ਹੈਗਾ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਰਵਾ ਦਿੱਤਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ ਹੈ, ਰੋਡੇ ਨੂੰ ਮਰਵਾਤਾ ਹੈ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਹੈ, ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਰਵਾਤਾ ਹੈ। ਰੋਜ਼ ਮੈਂ ਇਹਨਾਂ ਦੀ ਗੱਲ ਕਰਦਾ, ਇਹ ਕਰਨੀ ਵੀ ਚਾਹੀਦੀ ਹੈ। ਤੁਹਾਡੇ ਵਿੱਚ ਤਾਂ ਦਮ ਵੀ ਨਹੀਂ ਹੈ ਕਿ ਤੁਸੀਂ ਜਿਹੜੇ ਸਿੱਖ ਗਵਰਨਮੈਂਟ ਆਫ ਇੰਡੀਆ ਕਤਲ ਕਰਵਾ ਰਹੀ ਹੈ, ਤੁਸੀਂ ਉਹਨਾਂ ਦੇ ਨਾਂ ਨਹੀਂ ਲੈ ਸਕਦੇ। ਬੁਜ਼ਦਿਲ ਆਦਮੀ ਹੋ। ਜਿਹੜਾ ਬੰਦਾ ਇਹ ਯੋਧਿਆਂ ਦੇ ਨਾਂ ਲੈਂਦਾ, ਉਹਨਾਂ ਦੇ ਸਿਰ ਮੜ੍ਹ ਲੈਂਦੇ ਹੋ ਕਿ ਉਹਨਾਂ ਕਰਕੇ ਸਿਮਰਨਜੀਤ ਸਿੰਘ ਨੂੰ ਵੋਟਾਂ ਜ਼ਿਆਦਾ ਪੈ ਗਈਆਂ। ਹੁਣ ਤੁਸੀਂ ਮੈਦਾਨ 'ਚ ਆਏ ਹੋ, ਹੁਣ ਦੇਖ ਲਿਓ।
ਨਹੀਂ, ਪਰ ਉਹ ਕਹਿੰਦੇ ਮਾਨ ਸਾਹਿਬ ਦੇ ਤਾਂ ਆਪਦੇ ਕਾਡਰ ਦੀ 50,000 ਵੋਟ ਆ, ਉਹੀ ਪੈਣੀ ਆ। ਮੀਤ ਹੇਅਰ ਤਾਂ ਕਹਿੰਦੇ ਇਹਨਾਂ ਨੂੰ, ਮਾਨ ਸਾਹਿਬ ਨੂੰ ਤਾਂ।
ਚਲੋ ਮੈਂ ਨਾ ਇਹਨਾਂ ਨਾਲ ਬਹਿਸਿਆ ਨਹੀਂ ਕਦੇ, ਇਹੋ ਜਿਹੇ ਲੋਕਾਂ ਨੂੰ। ਨੋ, ਇਹ ਬਹਿਸਣਯੋਗ ਹੈ ਨਹੀਂ ਗੇ ਇਹ।
ਅੱਛਾ, ਇੱਕ ਦੂਜੀ ਗੱਲ ਮਾਨ ਸਾਹਿਬ ਇਹ ਚੱਲਦੀ ਹੈ ਜੇ ਕਿ ਸੁਖਪਾਲ ਸਿੰਘ ਖਹਿਰਾ ਭੁਲੱਥ ਤੋਂ ਆਏ ਨੇ, ਸੁਖਪਾਲ ਸਿੰਘ ਖਹਿਰਾ ਇੱਥੇ ਸੰਗਰੂਰ ਚੋਣ ਲੜ ਰਹੇ ਨੇ, ਤਾਂ ਬਹੁਤ ਸਾਰਾ ਤੁਹਾਡਾ ਕਾਡਰ ਹੋਵੇ ਚਾਹੇ ਤੁਹਾਡੀਆਂ ਸੋਸ਼ਲ ਮੀਡੀਆ ਤੇ ਤੁਹਾਡੇ ਜਿਹੜੇ ਸਮਰਥਕ ਆ, ਉਹ ਕਹਿੰਦੇ ਆ ਵੀ ਖਹਿਰਾ ਮਾਨ ਸਾਹਿਬ ਦੇ ਵਿਰੁੱਧ ਨਾ ਚੋਣ ਲੜਨ, ਕਿਉਂ ਨਾ ਲੜਨ? ਉਹ ਕਹਿੰਦੇ ਅੱਜ ਤੱਕ ਮੈਂ ਕਦੇ ਕਿਹਾ, ਮਾਨ ਸਾਹਿਬ ਦੀ ਪਾਰਟੀ ਵੀ ਤਾਂ ਭੁਲੱਥ ਤੋਂ ਆ ਕੇ ਚੋਣ ਲੜਦੀ ਰਹੀ ਹੈ। ਕਹਿੰਦੇ ਡੈਮੋਕ੍ਰੇਸੀ ਦੇ ਵਿੱਚ ਹੱਕ ਤਾਂ ਹੈ ਸਭ ਨੂੰ ਲੜਨ ਦਾ, ਪਰ ਮੇਰਾ ਇਸ ਗੱਲ ਦਾ ਵਿਰੋਧ ਕਿਉਂ ਕਿ ਖਹਿਰਾ ਸਾਹਿਬ ਕਿਉਂ ਨਾ ਲੜਨ? ਕਹਿੰਦੇ ਉਹ ਇੱਕ ਗੱਲ ਖਹਿਰਾ ਸਾਹਿਬ ਹੋਰ ਕਹਿੰਦੇ ਆ, ਕਹਿੰਦੇ ਦੇਖੋ ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਦਾ ਕੋਈ ਵਿਰੋਧ ਕਰਦਾ ਜਾਂ ਕੋਈ ਅਪਸ਼ਬਦ ਬੋਲਦਾ, ਕਹਿੰਦੇ ਜਿਹਨੇ ਮਾਨ ਸਾਹਿਬ ਨੂੰ ਵੋਟ ਪਾਣੀ ਆ ਮਾਨ ਸਾਹਿਬ ਨੂੰ ਪਾ ਦਿਓ, ਜਿਹਨੇ ਮੈਨੂੰ ਪਾਉਣੀ ਆ ਮੈਨੂੰ ਪਾ ਦਿਓ, ਪਰ ਲੜਨਾ ਤਾਂ ਮੇਰਾ ਰਾਈਟ ਆ ਨਾ।
ਤੁਸੀਂ ਮੇਰੇ ਮੂੰਹ ਤੋਂ ਕੋਈ ਇਹੋ ਜਿਹੀ ਗੱਲ ਸੁਣੀ ਹੈ ਕਿ ਇਹ ਖਹਿਰੇ ਨੂੰ ਵੋਟ ਨਾ ਪਾਓ ਜਾਂ ਇਹ ਬੰਦੇ ਜਿਹਦਾ ਹੁਣ ਨਾਂ ਲਿਆ ਇਹਨੂੰ ਨਾ ਵੋਟ ਪਾਓ? ਮੈਂ ਕਿਸੇ ਵਿਰੋਧੀ ਦੇ ਖਿਲਾਫ ਬੋਲਿਆ? ਮੈਂ ਇਸ਼ੂਜ਼ ਦੇ ਉੱਤੇ, ਮੁੱਦਿਆਂ ਦੇ ਬੋਲ ਰਿਹਾ।
ਜੇ ਮੈਂ ਬੋਲਿਆ ਤੇ ਉਹਨੂੰ ਬਾਹਰ ਕੱਢ ਕੇ ਦੱਸੋ ਕਿ ਮੈਂ ਇਹਨਾਂ ਦੇ ਖਿਲਾਫ ਐਂ ਗੱਲ ਕੀਤੀ ਹੈ। ਮੇਰਾ ਮਤਲਬ ਨਹੀਂ ਹੈ ਕਿ ਇਹੋ ਜਿਹੇ ਬੰਦਿਆਂ ਦੇ ਨਾਲ ਉਲਝਣਾ। ਮੇਰਾ ਮਤਲਬ ਹੈ ਕਿ ਜਿਹੜੇ ਮੁੱਦੇ ਹੈ ਗਰੀਬਾਂ ਦੇ, ਇੰਡੀਅਨਸ ਦੇ, ਪੰਜਾਬੀਆਂ ਦੇ, ਸਿੱਖਾਂ ਦੇ, ਉਹਨਾਂ ਨੂੰ ਮੈਂ ਉਭਾਰ ਰਿਹਾ। ਉਸ ਤੋਂ ਬਾਅਦ ਮੈਂ ਜਾਂਦਾ ਹੀ ਨਹੀਂ।
ਮਤਲਬ ਮਾਨ ਸਾਹਿਬ, ਪਿਛਲੇ 2 ਸਾਲ ਤੁਹਾਨੂੰ ਇੱਥੇ ਸੰਗਰੂਰ ਹਲਕੇ ਦੀ ਸੇਵਾ ਕਰਨ ਦਾ ਮੌਕਾ ਮਿਲਿਆ। 2 ਸਾਲ ਦੇ ਵਿੱਚ ਤੁਸੀਂ ਕੀ ਸਮਝਿਆ, ਕਿਹੜੇ ਇਸ਼ੂਜ਼ ਨੇ ਸੰਗਰੂਰ ਦੇ ਜਿਹੜੇ ਤੁਹਾਨੂੰ ਵੱਡੇ ਲੱਗੇ ਜਾਂ ਕਿਹੜੇ ਹੱਲ ਵੀ ਹੋਏ, ਕਿਹੜੀਆਂ ਚੀਜ਼ਾਂ ਹੁਣ ਤੁਸੀਂ ਆਪਣੇ ਅੱਗੇ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹੋ?
ਦੇਖੋ, ਸਾਰੇ ਪਿੰਡਾਂ ਦੇ ਵਿੱਚ ਮੈਂ ਆਪਣੀਆਂ ਗ੍ਰਾਂਟਾਂ ਭੇਜ ਦਿੱਤੀਆਂ ਹੈਗੀਆਂ, ਜਿਹੜੀਆਂ ਲੋਕਾਂ ਨੂੰ ਬਹੁਤ ਅੱਛੀਆਂ ਲੱਗੀਆਂ। ਜਿਮਸ ਬਹੁਤ ਦਿੱਤੇ ਹੈ, ਪਾਣੀ ਦੇ ਟੈਂਕਸ ਬਹੁਤ ਦਿੱਤੇ ਹੈ, ਜਿਹੜੀਆਂ ਗਊਸ਼ਾਲਾ ਉਹਨਾਂ ਨੂੰ ਗ੍ਰਾਂਟ ਦੇ ਦਿੱਤੇ ਹੈ, ਮੁਸਲਮਾਨਾਂ ਦੇ ਕਬਰਸਤਾਨ ਹੈ, ਚਾਰ ਦੀਵਾਰੀ ਬਣਵਾਤੀ ਹੈ। ਫਿਰ ਬਹੁਤ ਵੱਡਾ ਹਸਪੀਟਲ 56 ਕਰੋੜ ਦਾ ਇੱਥੇ ਬਰਨਾਲੇ ਲੈ ਕੇ ਆਏ ਹੈ, ਜਿਹੜਾ ਕਿ ਸਪੈਸ਼ਲਿਟੀ ਹਸਪੀਟਲ ਹੋਊਗਾ, ਜਿਹਦਾ ਇਲਾਜ ਕਿਤੇ ਨਾ ਹੋਊਗਾ। ਹਰਿਆਣੇ, ਰਾਜਸਥਾਨ, ਹਿਮਾਚਲ ਚੋਂ ਸਾਰੇ ਕਸ਼ਮੀਰ ਤੋਂ ਇੱਥੇ ਆਇਆ ਕਰਨਗੇ। ਫਿਰ 350 ਕਰੋੜ ਤਿੰਨ ਜ਼ਿਲ੍ਹਿਆਂ ਦੇ ਲਈ ਮਲੇਰਕੋਟਲਾ, ਸੰਗਰੂਰ ਤੇ ਬਰਨਾਲੇ ਲਈ ਲੈ ਕੇ ਆਏ ਹੈ ਕਿ ਅਗਲੇ ਸਾਲ ਤੱਕ ਕੋਈ ਵੀ ਤਾਰ ਕਿਸੇ ਦੇ ਘਰ ਦੇ ਉੱਤੋਂ ਨਹੀਂ ਜਾਊਗੀ, ਕੋਈ ਕਰੰਟ ਦੇ ਵਿੱਚ ਸਟੇਬਿਲਿਟੀ ਰਹੂਗੀ, ਫਲਕਚੁਏਸ਼ਨ ਨਹੀਂ ਰਹੂਗੀ, ਕਿਸੇ ਦੀ ਮਸ਼ੀਨ ਨਹੀਂ ਸੜੂਗੀ, ਕਿਸੇ ਕਿਸਾਨ ਦੀ ਮੋਟਰ ਨਹੀਂ ਸੜੂਗੀ। ਸੋ ਮੇਰਾ ਮਤਲਬ ਹੈ ਇੱਕ MP ਦੇ ਲਈ ਇੰਨਾ ਕੁਝ ਕਰ ਦੇਣਾ, ਮੈਂ ਸਮਝਦਾ ਇਹ ਬਹੁਤ ਜ਼ਿਆਦਾ ਹੈ।
ਸ਼ੁਕਰੀਆ ਮਾਨ ਸਾਹਿਬ, ਧੰਨਵਾਦ ਤੁਸੀਂ ਸਮਾਂ ਦਿੱਤਾ। ਸੋ ਇਹ ਸਨ simranjit singh maan, ਜਿਨ੍ਹਾਂ ਦੇ ਨਾਲ ਗੱਲਬਾਤ ਤੁਸੀਂ ਸੁਣੀ ਤੇ ਖਾਸ ਕਰ ਅਹਿਮ ਮੁੱਦਾ ਜਿਹੜਾ ਕਿਸਾਨਾਂ ਦਾ, ਜਿਹੜਾ ਕਹਿੰਦੇ ਸੀ ਕਿ ਮੇਰੇ ਜੋ ਮੈਂ ਸ਼ਬਦ ਬੋਲੇ ਸੀ ਉਸ ਨੂੰ ਗਲਤ ਤਰੀਕੇ ਦੇ ਨਾਲ ਕੱਟ ਕੇ ਵਾਇਰਲ ਕੀਤਾ ਗਿਆ। ਉਹ ਕਹਿੰਦੇ ਮੈਂ ਖੁਦ ਕਿਸਾਨ ਹਾਂ, ਕਿਸਾਨ ਦਾ ਪੁੱਤ ਹਾਂ ਤੇ ਮੈਂ ਕਿਸਾਨ ਆਪਣੇ ਆਪ ਨੂੰ ਗਾਲਾਂ ਕਿਵੇਂ ਕੱਢ ਸਕਦਾ? ਤੇ ਉਹ ਕਹਿੰਦੇ ਇਹ ਗੱਲ ਸ਼ਬਦ ਕਿਸਾਨਾਂ ਦੇ ਲਈ ਨਹੀਂ ਸੀ ਮੈਂ ਵਰਤੇ, ਇਹ ਸ਼ਬਦ ਮੈਂ ਬੀਜੇਪੀ ਦੇ ਲਈ ਵਰਤੇ ਸੀ। ਸੋ ਇਸ ਕਰਕੇ ਜੋ ਵੀ ਕਿਸਾਨਾਂ ਨੂੰ ਕਹਿੰਦੇ ਭੜਕਾਇਆ ਜਾ ਰਿਹਾ ਤਾਂ ਇਹ ਗਲਤ ਆ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।